ਝੂਠ ਤੇ ਸੱਚ ਦੀ ਜਿੱਤ ਦਾ ਤਿਉਹਾਰ ਦੁਸ਼ਹਿਰਾ ਅੱਜ ਪੂਰੇ ਧੂਮਧਾਮ ਦੇ ਨਾਲ rajpura ਦੇ ਵੱਖ-ਵੱਖ ਥਾਵਾਂ ਤੇ ਮਨਾਇਆ ਗਿਆ। rajpura ਦੇ ਝੰਡਾ ਗਰਾਊਂਡ ਦੇ ਵਿੱਚ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਫੂਕੇ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਮੈਡਮ ਨੀਨਾ ਅਤੇ ਵਿਸ਼ੇਸ਼ ਮਹਿਮਾਨ ਵਜੋਂ ਰਾਸ਼ਟਰੀ ਵੈਲਫੇਅਰ ਬਾਵਲਪੁਰ ਮਹਾ ਸਿੰਘ ਦੇ ਪ੍ਰਧਾਨ ਕ੍ਰਿਸ਼ਨ ਅ, ਕੁਕਰੇਜਾ ਅਤੇ ਰਜਿੰਦਰ ਨਿਰੰਕਾਰੀ ਪਹੁੰਚੇ। ਆਏ ਹੋਏ ਸਾਰੇ ਮਹਿਮਾਨਾਂ ਨੇ ਸਾਂਝੇ ਤੌਰ ਤੇ ਦੁਸ਼ਹਿਰੇ ਅਤੇ ਗਾਂਧੀ ਜਯੰਤੀ ਦੀ ਸਮੂਹ ਹਲਕਾ ਨਿਵਾਸੀਆਂ ਨੂੰ ਵਧਾਈ ਦਿੱਤੀ ਅਤੇ ਦੁਸ਼ਹਿਰੇ ਦੇ ਮੌਕੇ ਤੇ ਸ਼੍ਰੀ ਰਾਮ ਜੀ ਦੀ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਉਤਾਰਨ ਲਈ ਕਿਹਾ। rajpura ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ।
ਦੁਸ਼ਹਿਰੇ ਦੇ ਮੌਕੇ ਤੇ ਰੌਣਕਾਂ ਲੱਗੀਆਂ ਹੋਈਆਂ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ।
ਅੱਜ ਦੁਸ਼ਹਿਰੇ ਦੇ ਦਿਨ ਦੀਆਂ ਮੈਂ ਸਾਰੇ rajpura ਹਲਕੇ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਔਰ ਖਾਸ ਕਰਕੇ ਕ੍ਰਿਸ਼ਨਾ ਡਰਾਮੈਟਿਕ ਸੁਸਾਇਟੀ ਨੂੰ, ਰਾਮਲੀਲਾ ਸੁਸਾਇਟੀ ਨੂੰ, ਜਿਹੜੇ ਕਿ ਹਰ ਸਾਲ ਇੱਥੇ ਬਹੁਤ ਅੱਛਾ ਉਪਰਾਲਾ ਕਰਦੇ ਨੇ, ਜਿਹੜੀ ਕਿ ਸਾਡੀ ਨਵੀਂ ਪੀੜ੍ਹੀ ਹੈ, ਸਾਡੇ ਛੋਟੇ ਬੱਚੇ ਹੈ, ਉਹਨਾਂ ਨੂੰ ਪਹਿਲਾਂ ਤਾਂ ਰਾਮਾਇਣ ਨਾਲ ਜੋੜਦੇ ਨੇ ਤੇ ਫਿਰ ਜਿਹੜਾ ਰਾਵਣ ਦਹਨ ਦਾ ਮਹੱਤਵ ਹੈ ਉਹ ਸਾਰਾ ਉਹਨਾਂ ਨੂੰ ਦੱਸਦੇ ਨੇ। ਤਾਂ ਅੱਜ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ ਅੱਜ ਬੁਰਾਈ ਤੇ ਅਛਾਈ ਦੀ ਜਿੱਤ ਹੋਈ ਹੈ। ਹਮੇਸ਼ਾ ਬੁਰੇ ਕੰਮ ਕੰਮ ਕਰਨ ਵਾਲੇ ਦੀ ਹਾਰ ਹੁੰਦੀ ਹੀ ਹੁੰਦੀ ਹੈ ਤੇ ਆਓ ਆਪਾਂ ਸਾਰੇ ਮਿਲ ਕੇ ਸੱਚਾਈ ਦਾ ਰਸਤਾ ਅਪਣਾ ਕੇ ਅੱਗੇ ਵਧੀਏ ਤੇ rajpura ਹਲਕੇ ਨੂੰ ਖੁਸ਼ਹਾਲੀ ਵੱਲ ਲੈ ਕੇ ਜਾਈਏ।
ਪ੍ਰਧਾਨ ਜੀ, ਕੀ ਕਹਿਣਾ ਹੈ ਜੋ ਦੁਸ਼ਹਿਰਾ ਹੋਇਆ?
सभी शहर वासियों को मैं दुशहरे दुशहरे की लख लख बधाई देता हूं। और आज का दिन जो है, सत्य की असत्य पर विजय, ये प्रमाणित करता है कि जब जब संसार में अधर्म का बोलबाला हुआ है तो धर्म की स्थापना के लिए भगवान श्री कृष्ण, भगवान श्री राम इस धरती पर अवतरित हुए और आज उसी का ही एक दुशहरा पर्व है जिसको हम सभी लोग बड़े हर्ष और उल्लास से मना रहे हैं। और ये महसूस होता है कि जब तक दुनिया रहेगी, जब तक ये संसार रहेगा, सत्य की जीत हमेशा होती रहेगी और सत्य ही ज़िंदगी में सभी का आधार है और सत्य की ही हमें पूजा करनी चाहिए और सत्य के राह पर चलना चाहिए। मैं सभी देशवासियों को, सभी शहरवासियों को दुशहरे की लख लख बधाई देता हूँ। धन्यवाद।